ਕਿਹੜੀ ਪਾਰਟੀ ਦਾ ਵੱਧ ਰੁਝਾਨ ਆ?
ਜਿਵੇਂ ਸਾਡੇ ਪਿੰਡ ਆਇਆ ਕੰਨੀ ਇੱਧਰ ਸਿਮਰਜੀਤ ਮਾਨ ਕੰਨੀ, ਮਾਨ ਦਾ ਜ਼ਿਆਦਾ ਆ।
ਤੇ ਨਾ ਕਿਤੇ ਐਂ ਸੋਚ ਰਹੇ ਹੋ ਵੀ ਸਰਕਾਰ ਫੇਲੀਅਰ ਆਪਦੇ ਥਾਂ ਤੇ?
ਹਾਂ, 2.5 ਸਾਲਾਂ 'ਚ ਤਾਂ ਕੋਈ ਖਾਸ ਇਹਨਾਂ ਨੇ ਕੰਮ ਕਰਿਆ ਨਹੀਂ।
ਇਹ ਜਿਹੜਾ ਹਲਕਾ ਭਦੌੜ, ਮਹਿਲ ਕਲਾਂ, ਬਰਨਾਲਾ ਤੇ ਕੁਛ ਕੁ ਮਲੇਰਕੋਟਲਾ ਵੀ ਸੁਣਦਾ, ਇੱਥੋਂ ਸਰਦਾਰ ਸਿਮਰਜੀਤ ਸਿੰਘ ਮਾਨ ਮੂਹਰੇ ਜਾ ਰਹੇ ਨੇ।
ਨੂੰ।
ਅਸੀਂ ਜੀਪਾਂ ਤੇ ਚੜ੍ਹ ਚੜ੍ਹ ਅਸੀਂ ਖੁਦ ਝਾੜੂ ਵਾਲੇ ਵੱਲ ਸੀ, ਖੁਦ ਅਸੀਂ ਨਾਅਰੇ ਲਾਏ ਸਭ ਕੁਛ। ਮਹਾ ਇੰਨੀ ਪਾਰਟੀ ਸੀ, ਮਹਾ ਡੱਕਾ ਨਹੀਂ ਫਰਕ ਪਿਆ, ਲੋਕ ਹੁਣ ਗਾਲਾਂ ਕੱਢਦੇ ਆ। ਜੇ ਕੁਛ ਕੰਮਕਾਰ ਸਿਮਰਜੀਤ ਮਾਨ ਨੂੰ ਪਾਵਾਂਗੇ ਬਾਈ।
ਤੁਸੀਂ ਕਿਹਨੂੰ ਵੋਟ ਪਾ ਰਹੇ ਹੋ? ਮੌਜੂਦਾ ਸਰਕਾਰ ਭਗਵੰਤ ਮਾਨ ਦੀ, ਆਮ ਆਦਮੀ ਦੀ ਹੈ, ਕੀ ਲੱਗਦਾ ਕੰਮ ਕਰੇ ਨੇ ਉਹਨਾਂ ਨੇ?
ਕੰਮ ਠੀਕ ਆ, ਕੁਛ ਵਧੀਆ ਵੀ ਕਰਿਆ, ਕੁਛ ਨਹੀਂ ਵੀ ਕਰਿਆ।
ਨਸ਼ਾ, ਬੇਰੁਜ਼ਗਾਰੀ?
ਉਹ ਤਾਂ ਉਵੇਂ ਹੀ ਆ ਸਾਰਾ ਕੁਛ।
ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਨਾ, ਉਹ ਵੀ ਆਮ ਆਦਮੀ ਪਾਰਟੀ ਦੇ ਪੈਰੋਂ ਹੋਇਆ। ਕਿਉਂ?
ਕਿਵੇਂ ਹੁਣ ਸਰਕਾਰ ਨੇ ਵਧੀਆ ਕੰਮ ਕੀਤੇ ਨੇ, ਕਿਵੇਂ ਦੇਖਦੇ ਹੋ ਸਰਕਾਰ?
ਕੋਈ ਨਹੀਂ ਕਰਦਾ ਕੰਮ, ਕੌਣ ਕਰਦਾ ਹੈਗਾ?
ਅੱਛਾ, 1000 ਰੁਪਈਆ ਆਇਆ?
ਨਾ, ਕੋਈ ਸਾਨੂੰ ਪੈਸੇ ਨਹੀਂ ਆਉਂਦੇ।
Mp ਦੀਆਂ ਇਲੈਕਸ਼ਨਾਂ ਆ ਗਈਆਂ, Mp ਦੀਆਂ, ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਦੇਖ ਰਹੇ ਹੋ?
ਹਾਂਜੀ। ਰੁਝਾਨ ਤਾਂ ਇਸ ਵਾਰ ਤਾਂ ਕਿਸੇ ਦਾ ਨਹੀਂ ਲੱਗਦਾ ਯਾਰ।
ਜਿਵੇਂ ਹਲਕਾ ਭਦੌੜ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ, ਕੀ ਲੱਗਦਾ ਵੀ ਲੋਕ ਖੁਸ਼ ਨੇ ਸਰਕਾਰ ਤੋਂ?
ਹਾਂਜੀ ਹਾਂਜੀ ਹਾਂਜੀ। ਸਰਕਾਰ ਤੋਂ ਊਂ ਜ਼ਿਆਦਾ ਖੁਸ਼ ਤਾਂ ਹੈ ਨਹੀਂ ਗੇ।
ਹੂੰ
ਥੋੜ੍ਹਾ ਜਿਹਾ ਪਿੰਡਾਂ ਦੇ ਵਿੱਚ ਤਾਂ ਮੰਨ ਲਾ ਜਿਹੜੀ ਯੂਥ ਆ ਗਿਆ, ਉਹ ਤਾਂ ਸਿਮਰਜੀਤ ਮਾਨ ਕੰਨੀ ਜ਼ਿਆਦਾ, ਅਤੇ ਊਂ ਬਾਕੀ ਗਿਣਤੀ ਹੋਈ ਤਾਂ ਪਤਾ ਲੱਗੂ।
ਹੂੰ ਹੂੰ ਤੋ ਤੁਸੀਂ ਆਪ ਦੀ ਪਰਸਨਲ ਵੋਟ ਕਿਹਨੂੰ ਪਾਓਗੇ?
ਪਰਸਨਲ ਤਾਂ ਇਹਨੂੰ ਪਾਵਾਂਗੇ ਆਮ ਆਦਮੀ ਨੂੰ, ਅਤੇ ਜਾਣੀ ਕਿ ਉਹ ਪਿੰਡਾਂ 'ਚ ਉਹਨਾਂ ਰੁਝਾਨ ਹੈ ਨਹੀਂ ਗਾ।
ਹੂੰ ਹੂੰ ਕਿਹੜੀ ਪਾਰਟੀ ਦਾ ਵੱਧ ਰੁਝਾਨ ਆ?
ਜਿਵੇਂ ਸਾਡੇ ਪਿੰਡ ਆਇਆ ਕੰਨੀ ਇੱਧਰ ਸਿਮਰਜੀਤ ਮਾਨ ਕੰਨੀ, ਮਾਨ ਦਾ ਜ਼ਿਆਦਾ ਆ।
ਸਰਕਾਰ ਨੇ ਕੰਮ ਨਹੀਂ ਕੀਤੇ ਵੀ ਬੰਦਿਆਂ ਨੂੰ ਸੋਚਣਾ ਪੈ ਰਿਹਾ ਹੋਰ ਪਾਰਟੀ ਨੂੰ ਵੋਟ ਕਰਨ ਲਈ?
ਹਾਂ, ਫਿਰ ਕੰਮ ਹੀ ਘੱਟ ਕੀਤੇ ਹੋਣਗੇ ਜਿਹੜੇ ਲੋਕ ਬਦਲਦੇ ਆ। ਨਹੀਂ, ਲੋਕਾਂ ਨੂੰ ਬਦਲਣ ਦੀ ਕੀ ਲੋੜ ਸੀਗੀ ਜੇ ਇਹਨਾਂ ਨੇ ਆਪਦੇ ਵਾਅਦਿਆਂ 'ਤੇ ਪੂਰੇ ਉਤਰਦੇ।
ਤੁਸੀਂ ਨੌਜਵਾਨ ਹੋ, ਸ਼ਹਿਰ 'ਚ ਖੜ੍ਹੇ ਆ, ਆਸੇ-ਪਾਸੇ ਦੇਖਦੇ ਹੋ, ਚਿੱਟਾ ਲਾ ਕੇ ਨੌਜਵਾਨ ਕਿੰਨੇ ਮਰ ਰਹੇ ਨੇ, ਨਸ਼ਾ ਬੰਦ ਹੋਇਆ?
ਹਾਂਜੀ ਹਾਂਜੀ ਹਾਂਜੀ। ਨਹੀਂ, ਨਸ਼ਾ ਬੰਦ ਨਹੀਂ ਹੋਇਆ ਜੀ। ਜੇ ਨਸ਼ਾ ਬੰਦ ਹੋ ਜਾਂਦਾ ਫਿਰ ਲੋਕਾਂ ਨੇ ਖੁਸ਼ ਹੋ ਕੇ ਵੋਟਾਂ ਪਾਉਣੀਆਂ ਸੀ ਇਹਨਾਂ ਨੂੰ।
ਕਿਤੇ ਨਾ ਕਿਤੇ ਐਂ ਸੋਚ ਰਹੇ ਹੋ ਵੀ ਸਰਕਾਰ ਫੇਲੀਅਰ ਆਪਦੇ ਥਾਂ ਤੇ?
ਹਾਂ, 2.5 ਸਾਲਾਂ 'ਚ ਤਾਂ ਕੋਈ ਖਾਸ ਇਹਨਾਂ ਨੇ ਕੰਮ ਕਰਿਆ ਨਹੀਂ। ਜੇ।
ਤੇ ਸਾਡੇ ਨਾਲ ਇੱਥੇ ਨੌਜਵਾਨ ਵੀਰ ਹੋਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਲੱਗਦਾ ਵੀਰੇ, Mp ਦੀਆਂ ਇਲੈਕਸ਼ਨਾਂ ਆ ਗਈਆਂ, ਕਿਹੜੀ ਪਾਰਟੀ ਦਾ ਵੱਧ ਰੁਝਾਨ ਆ?
ਬਈ ਹੁਣ ਤਾਂ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਸਿਮਰਜੀਤ ਮਾਨ ਕੰਨੀ ਹੈ।
ਹੂੰ ਹੂੰ
ਮੇਰਾ ਪਿੰਡ ਸਹਿਣਾ ਹੈਗਾ। ਤੇ ਪਹਿਲਾਂ ਕੁਛ ਕੀਤਾ ਨਹੀਂ ਸਰਕਾਰਾਂ ਨੇ, ਤੁਹਾਨੂੰ ਆਪ ਨੂੰ ਵੀ ਪਤਾ ਗਾ, ਲੋਕ ਨਸ਼ੇ ਪੱਤੇ ਤੇ ਹੋਏ ਪਿਆ।
ਹੂੰ
15-15 ਸਾਲ ਤੋਂ ਲੈ ਕੇ 14 ਸਾਲ ਤੋਂ ਲੈ ਕੇ ਜਵਾਕ ਆਹ ਸਿਗਨੇਚਰ ਜਿਹੜੇ ਆ ਕੈਪਸੂਲ ਇਹ ਖਾਂਦੇ ਆਗੇ, ਗੋਲੀਆਂ ਖਾਂਦੇ ਆ।
ਹੂੰ
ਡੱਕਾ ਨਹੀਂ ਬੰਦ ਹੋਇਆ ਯਾਰ ਬਾਈ, ਯਾਰ ਕੁਛ ਵੀ ਨਹੀਂ ਬੰਦ ਹੋਇਆ ਡੱਕਾ ਵੀ।
ਕੁਛ ਨਹੀਂ ਬੰਦ ਹੋਇਆ ਬਾਈ, ਚਿੱਟਾ ਲਾ ਕੇ ਕਿੰਨੇ ਨੌਜਵਾਨ ਮਰ ਰਹੇ ਆ ਅੱਜ ਦਿਨ।
ਲੋਕਾਂ ਨੇ ਆਪੇ ਹੀ ਬਦਲਣਾ ਤੇਰੇ ਸਾਹਮਣੇ ਯਾਰ।
ਨਹੀਂ, ਤੁਸੀਂ ਕਿਹਾ ਸਿਮਰਜੀਤ ਮਾਨ ਨੂੰ।
ਪਹਿਲਾਂ ਅਸੀਂ ਜੀਪਾਂ ਤੇ ਚੜ੍ਹ ਚੜ੍ਹ ਅਸੀਂ ਖੁਦ ਝਾੜੂ ਵਾਲੇ ਵੱਲ ਸੀ, ਖੁਦ ਅਸੀਂ ਨਾਰੇ ਲਾਏ, ਸਭ ਕੁਛ, ਮਹਾ ਇੰਨੀ ਪਾਰਟੀ ਸੀ, ਮਹਾ ਡੱਕਾ ਨਹੀਂ ਫਰਕ ਪਿਆ, ਲੋਕ ਹੁਣ ਗਾਲਾਂ ਕੱਢਦੇ ਆ। ਜੇ ਕੁਛ ਕੰਮਕਾਰ ਸਿਮਰਜੀਤ ਮਾਨ ਨੂੰ ਪਾਵਾਂਗੇ ਬਈ ਯਾਰ।
ਤੁਸੀਂ ਕਿਹਨੂੰ ਵੋਟ ਪਾ ਰਹੇ ਹੋ? ਨਹੀਂ, ਸਿਮਰਜੀਤ ਮਾਨ ਨੂੰ ਪਾਵੋਗੇ? ਵਿਰੋਧੀ ਇੱਕ ਇਲਜ਼ਾਮ ਲਾਉਂਦੇ ਨੇ ਵੀ ਸਿਮਰਜੀਤ ਮਾਨ ਸਿੱਧੂ ਮੂਸੇ ਵਾਲੇ ਦੀ ਵੋਟ ਲੈ ਜਾਂਦਾ, ਦੀਪ ਸਿੱਧੂ ਦੀ ਵੋਟ ਲੈ ਜਾਂਦਾ, ਹੁਣ ਇਹਨਾਂ ਨੇ ਅੰਮ੍ਰਿਤਪਾਲ ਦਾ ਮੁੱਦਾ ਚੱਕ ਲਿਆ ਵੀ ਉਹਦੇ ਕਰਕੇ ਇਹਨਾਂ ਨੂੰ ਵੋਟ ਪੈ ਜਾਂਦੀ ਆ।
ਨਹੀਂ ਨਹੀਂ ਬਈ, ਐਂ ਨਹੀਂ ਕੋਈ ਗੱਲ, ਉਹ ਤਾਂ ਬੰਦਾ ਸੱਚ ਦੇ ਕਾਬਲ ਜਾਂਦਾ ਹਨਾ।
ਉਹ ਬੰਦਾ ਬਈ ਯਾਰ ਸਹੀ ਹੈਗਾ, ਸਾਫ ਸੁਥਰਾ ਹੈਗਾ ਬੰਦਾ ਹਨਾ, ਉਹ ਸਹੀ ਜਗ੍ਹਾ ਖੜਾ ਹੈਗਾ, ਕਿੰਨੇ ਟਾਈਮ ਤੋਂ ਹੀ ਦੇਖਦੇ ਆ ਤੇ ਵੀ ਸਹੀ ਹੈ ਸਾਰਾ ਕੁਝ।
ਖਹਿਰਾ ਸਾਹਿਬ ਵੀ ਚੰਗੇ ਲੀਡਰ ਨੇ, ਉਹ ਵੀ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ, ਕੀ ਲੱਗਦਾਗਾ?
ਬਸ ਠੀਕ ਆ ਬਾਈ, ਜੋ ਕੁਛ ਆ ਬਸ ਹੁਣ ਤਾਂ ਟਾਈਮ ਆਏ ਤੇ ਪਤਾ ਲੱਗਣਾ।
ਪਤਾ ਲੱਗੂ ਹੈ ਬਈ, ਹੁਣ ਤਾਂ ਲੋਕ ਬਦਲੀ ਜਾਂਦੇ ਆ।
ਆਪਾਂ ਤਾਂ ਬਈ ਵੋਟ ਆਪਦੇ ਪਰਿਵਾਰ ਨੂੰ ਵੀ ਕਹਿਤਾ ਗਿਆ ਵੀ ਸਿਮਰਜੀਤ ਮਾਨ ਨੂੰ ਹੀ ਪਾਉਣੀ ਹੈਗੀ, ਠੀਕ ਹੈ।
ਆਪਾਂ ਨੂੰ।
ਕੰਮ ਕਰੇ ਨੇ ਸਿਮਰਜੀਤ ਮਾਨ ਨੇ?
ਸਿਮਰਜੀਤ ਮਾਨ ਨੇ ਹਾਂ ਬਈ ਕੰਮ ਕੀਤੇ ਨੇਗੇ, ਹੁਣ ਜੇ ਆਉਣਗੇ ਤਾਂ ਕੰਮ ਹੋਊਗਾ ਵੀ, ਪਰ ਅੱਜ ਦੀ ਨੌਜਵਾਨੀ ਨੂੰ ਚਾਹੀਦਾ ਵੀ ਸਿਮਰਜੀਤ ਮਾਨ ਨੂੰ ਵੋਟਾਂ ਪਾਉਣ।
khadoor sahib ਤੋਂ ਕੀ ਦੇਖਦੇ ਹੋ, ਨੌਜਵਾਨ ਮੁੰਡਾ ਖੜੇ ਉੱਥੇ?
khadoor sahib ਤੋਂ ਬਈ ਉਹ ਉਹਨਾਂ ਦੀ ਜਿੱਤ ਹੈਗੀ।
ਸਤਿ ਸ਼੍ਰੀ ਅਕਾਲ ਬਾਬੂ ਜੀ, Mp ਦੀਆਂ ਇਲੈਕਸ਼ਨਾਂ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ? ਹਲਕਾ ਆਪਾਂ ਭਦੌੜ 'ਚ ਖੜੇ ਆ। ਹਾਂਜੀ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਪਾਰਟੀਆਂ ਦਾ ਤਾਂ ਸਾਰਿਆਂ ਦਾ ਹੀ ਬੁਰਾ ਹਾਲ ਹੈ।
ਜੀ।
ਸਾਰੇ ਮੁਫਤਖੋਰੀ ਨੂੰ ਮੁਫਤਖੋਰੀ ਨੂੰ ਕਰੀ ਜਾਂਦੇ ਆ, ਕੋਈ ਚੱਜ ਦਾ ਕੰਮ ਕਰਨ, ਠੀਕ ਹੈ ਨਾ। ਲੋਕਾਂ ਮੌਜੂਦਾ ਸਰਕਾਰ ਨੇ ਵੀ ਕੀ ਕੀਤਾ, ਸਾਰਿਆਂ ਦੇ ਸਾਹਮਣੇ ਹੀ ਆ।
ਮੌਜੂਦਾ ਸਰਕਾਰ ਤੋਂ ਖੁਸ਼ ਹੋ?
ਕੀ ਲੋਕਾਂ ਨੇ ਉਮੀਦ ਕੀਤੀ ਸੀ, ਹੋਇਆ ਕੀ? ਉਹ ਤਾਂ ਹੋਇਆ ਹੀ ਨਹੀਂ ਜਿਹੜਾ ਕਿਹਾ ਸੀ। ਬਦਲਾਅ ਸੀਗਾ, ਨਾ ਸਿੱਖਿਆ ਆਈ ਹੈ ਨਾ ਸਿਹਤ ਆਈ ਹੈ, ਦੋਨੇ ਚੀਜ਼ਾਂ ਸੀ, ਉਹ ਹੋਈਆਂ ਹੀ ਨਹੀਂ।
ਕਿਤੇ ਨਾ ਕਿਤੇ ਸਰਕਾਰ ਤੋਂ ਨਾਰਾਜ਼ ਹੋ?
ਨਾਰਾਜ਼ ਆਪਾਂ ਇਕੱਲੇ ਕਿਉਂ, ਬਹੁਤ ਲੋਕ ਨੇ, ਬਹੁਤ ਲੋਕ ਨਾਰਾਜ਼ ਨੇ।
ਤੁਸੀਂ ਕਿਹੜੀ ਪਾਰਟੀ ਨੂੰ ਚਾਹੁੰਦੇ ਹੋ?
ਅਸੀਂ ਪਾਰਟੀ ਬਾਜੀ ਕੋਈ ਨਹੀਂ ਆਪਾਂ ਤਾਂ ਕੰਮ ਦੇਖਦੇ ਹਾਂ ਕਿਹੜਾ ਕੀ ਕਰਦਾ।
ਨਹੀਂ, ਆਪਣੀ ਹਾਂ, ਕਿਹੜੇ ਕੰਮਾਂ ਦੇ ਆਧਾਰ ਤੇ ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਹਾਂ, ਦੂਜੀਆਂ ਜਦੋਂ ਜਿਹਦੀ ਸਰਕਾਰ ਹੀ ਨਹੀਂ, ਉਹ ਕੰਮ ਕੀ ਕਰੂ? ਉਹਦੇ ਕੋਲ ਤਾਂ ਵਧੀਆ ਬਹਾਨਾ ਸਾਰਿਆਂ ਤੋਂ ਹੀ, ਸਾਡੀ ਸਰਕਾਰ ਨਹੀਂ ਜੀ, ਕੀ ਕਰਾਂਗੇ?
ਬੀਜੇਪੀ ਦੇ ਅਰਵਿੰਦ ਖੰਨਾ ਜੀ ਨੇ, ਕਿਵੇਂ ਦੇਖਦੇ ਹੋ?
ਅਰਵਿੰਦ ਖੰਨਾ ਠੀਕ ਆ, ਟਾਈਮ ਬਾਅਦ ਆਏ ਆ, ਦੇਖੋ।
ਸਿਮਰਜੀਤ ਸਿੰਘ ਮਾਨ ਵੀ ਨੇ।
ਮਾਨ ਵੀ ਹੈਗੇ ਆ, ਐ ਤਾਂ ਹੁਣ ਸਾਰੇ ਹੈਗੇ ਆ, ਹੋਰ ਐ ਤਾਂ ਖਹਿਰਾ ਸਾਹਿਬ ਵੀ ਆ।
ਨਹੀਂ, ਕਿਵੇਂ ਦੇਖਦੇ ਹੋ ਉਹਨਾਂ ਨੂੰ, ਕਿਵੇਂ ਦੇ?
ਹੈ
ਝੁੰਦਾ ਸਾਹਿਬ ਵੀ ਨੇ।
ਝੁੰਦਾ ਸਾਹਿਬ ਨੂੰ ਤਾਂ ਕੋਈ ਜਾਣਦਾ ਨਹੀਂ, ਝੁੰਦਾ ਸਾਹਿਬ ਨੂੰ ਜਾਣਦਾ ਨਹੀਂ।
ਨਹੀਂ, ਆਈਡੀਆ ਜਾਂ ਕਿਹੜੀ ਪਾਰਟੀ ਜਿੱਤ ਸਕਦੀ ਆ?
ਨਹੀਂ, ਇਹ ਤਾਂ ਹਾਲੇ ਦੇਖੋ ਰੁਝਾਨ ਆਉਣ ਤੇ ਹੀ ਪਤਾ ਲੱਗੂ ਉਦੋਂ ਮੌਕੇ ਦੀ ਗੱਲ।
ਰੁਝਾਨ ਕਿਹਦਾ ਜ਼ਿਆਦਾ?
ਜਿੰਨਾ ਚਿਰ ਬੰਦਾ ਨਾ ਬਟਨ ਨਹੀਂ ਦੱਬਦਾ, ਉਹਨਾਂ ਚਿਰ ਕੁਛ ਨਹੀਂ ਕਹਿ ਸਕਦੇ।
ਨਹੀਂ, ਉਹ ਆਪਾਂ ਆਸੇ-ਪਾਸੇ ਦੇਖਦੇ ਹਾਂ, ਰੁਝਾਨ ਕਿਸ ਦਾ ਜ਼ਿਆਦਾ ਲੱਗ ਰਿਹਾ? ਕਿਹੜੀਆਂ ਦੋ ਪਾਰਟੀਆਂ ਦਾ ਰੁਝਾਨ ਜ਼ਿਆਦਾ ਲੱਗ ਰਿਹਾ?
ਰੁਝਾਨ ਤਾਂ ਹੁਣ ਦੇਖੋ ਜਾਂ ਤਾਂ ਕਾਂਗਰਸ ਦਾ ਹੈਗਾ, ਵਧੀਆ ਹੈਗੀ ਆ, ਖਹਿਰਾ ਸਾਹਿਬ ਦੀ ਪੋਜੀਸ਼ਨ ਚੰਗੀ ਆ, ਇਹ ਨਹੀਂ ਗੱਲ ਹੈਗੀ। ਬਾਕੀ ਮੀਤ ਹੇਰ ਵੀ ਮੈਦਾਨ 'ਚ ਆ, ਇਹ ਤਾਂ ਮੌਕੇ ਦੀ ਗੱਲ ਆ, ਬਾਕੀ ਕੀ ਬਣਦਾ।
ਕੌਣ ਬਣੇਗਾ ਸੰਗਰੂਰ ਦਾ Mp? ਕਿਹੜੀ ਪਾਰਟੀ ਮੂਹਰੇ ਜਾ ਰਹੀ ਆ?
ਵੀਰੇ, ਜਿਹੜਾ ਹਲਕਾ ਭਦੌੜ, ਮਹਿਲ ਕਲਾਂ, ਬਰਨਾਲਾ ਤੇ ਕੁਛ ਕੁ ਮਲੇਰਕੋਟਲਾ ਵੀ ਸੁਣਦਾ, ਇੱਥੋਂ ਸਰਦਾਰ ਸਿਮਰਜੀਤ ਸਿੰਘ ਮਾਨ ਮੂਹਰੇ ਜਾ ਰਹੇ ਨੇ।
ਅੱਛਾ।
ਹਾਂ, ਇੱਧਰਲੇ ਏਰੀਏ 'ਚੋਂ ਸਿਮਰਜੀਤ ਸਿੰਘ ਮਾਨ ਮੂਹਰੇ ਜਾ ਰਹੇ ਨੇ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹਨੇ ਕੁਛ ਕੀਤਾ ਨਹੀਂ। ਜਿਹੜੇ ਵਾਅਦੇ ਕੀਤੇ ਨੇ, ਕੁਛ ਵੀ ਨਹੀਂ ਕੀਤਾ। ਪਹਿਲਾਂ ਗੱਲਾਂ ਕਰਕੇ ਵੱਡੀਆਂ ਵੱਡੀਆਂ, ਹੁਣ ਇਹਨਾਂ ਦੇ ਛਿੱਤਰ ਪੈਂਦੇ ਆ ਸਾਰਿਆਂ ਦੇ, ਸਾਰਿਆਂ ਦੇ। ਤੇ ਭਗਵੰਤ ਮਾਨ।
ਨਹੀਂ, ਤੁਸੀਂ ਗੱਲ ਕੀਤੀ ਵੀ ਅਸੀਂ ਸਿਮਰਜੀਤ ਸਿੰਘ ਮਾਨ ਕਿੰਨੀ ਆ, ਖਹਿਰਾ ਸਾਹਿਬ ਵੀ ਨਿਧੜਕ ਲੀਡਰ ਨੇ ਕਾਂਗਰਸ ਦੇ ਤੇ ਬੀਜੇਪੀ ਦੇ ਰਵਿੰਦਰ ਖੰਨਾ ਵੀ ਨੇ, ਝੁੰਦਾ ਸਾਹਿਬ ਵੀ ਖੜੇ ਨੇ, ਮੀਤ ਹੇਅਰ ਨੌਜਵਾਨ ਮੁੰਡਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਉਹੀ ਗੱਲ ਦੱਸਦੇ ਆ ਨਾ, ਹੁਣ ਭਗਵੰਤ ਮਾਨ ਸੀ, ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਜਦੋਂ 2019 ਦੀਆਂ ਚੋਣਾਂ ਹੋਈਆਂ ਨੇ, ਇਹ ਤੋਂ ਬਾਅਦੋਂ ਇਹਦਾ ਇੱਕ ਬਿਆਨ ਆਇਆ ਸੀਗਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਭੇਜਿਆ ਜਾਵੇ, ਵੀ ਪੁਰਾਣੀਆਂ ਸਰਕਾਰਾਂ ਭੇਜਦੀਆਂ ਨਹੀਂ। ਹੁਣ ਭਗਵੰਤ ਮਾਨ ਦੀ ਸਰਕਾਰ ਆਈ ਹੈ, ਇਹਨੇ ਬੀਬੀ ਖਾਲੜਾ ਜੀ ਨੂੰ ਰਾਜ ਸਭਾ ਦਾ ਮੈਂਬਰ ਕਿਉਂ ਨਹੀਂ ਬਣਾ ਕੇ ਭੇਜਿਆ? ਉਹਨਾਂ ਨੇ ਕਿਹਾ ਸੀ ਕਿ ਬੀਬੀ ਖਾਲੜਾ ਜੀ ਨੂੰ ਤਾਂ ਚੋਣ ਲੜਨ ਦੀ ਲੋੜ ਹੀ ਨਹੀਂ। ਅਤੇ ਅਗਲੀ ਗੱਲ ਇਹ ਕਹਿੰਦੇ ਸੀਗੇ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਆ ਜਿਹੜੀ, ਇਹਨਾਂ ਦੀ ਵੀਡੀਓ ਆਈ ਹੈ ਇੱਕ ਕਿ ਵੀ ਉਹ ਕੇਜਰੀਵਾਲ ਨੇ ਓਪਨ ਕਰਵਾਈ ਆ, ਉਹ ਪਤਾ ਨਹੀਂ 14 ਦੀ ਆ, ਪਤਾ ਨਹੀਂ 19 ਦੀ ਇਲੈਕਸ਼ਨ ਵੇਲੇ ਆ। ਹੁਣ ਫਿਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ 'ਤੇ ਸਾਈਨ ਕਿਉਂ ਨਹੀਂ ਹੋਏ? ਹੈ ਨਾ ਜੀ?
ਮਤਲਬ ਕਿ ਕਿਤੇ ਨਾ ਕਿਤੇ ਤੁਸੀਂ ਐਂ ਦੇਖਦੇ ਹੋ ਵੀ ਅਸੀਂ ਸਰਕਾਰ ਤੋਂ ਖੁਸ਼ ਨਹੀਂ ਹੈਗੇ।
ਖੁਸ਼ ਵੀ ਨਹੀਂ ਹੈਗੇ ਵੀਰੇ। ਸਰਕਾਰ ਬਣਦੀ ਜਾਂ ਤਾਂ ਸਮਾਜਿਕ ਕੰਮਾਂ ਵਾਸਤੇ ਜਾਂ ਪੰਜਾਬ ਦੇ ਮੁੱਦਿਆਂ ਵਾਸਤੇ ਆ। ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਪਾਣੀਆਂ ਦਾ ਮੁੱਦਾ ਹੋ ਗਿਆ, ਅਤੇ ਜਿਹੜਾ ਪੰਜਾਬ ਨੂੰ ਛੋਟਾ ਕੀਤਾ ਗਿਆ, ਹਰਿਆਣਾ ਕੱਢਤਾ, ਹੋਰ ਰਾਜਸਥਾਨ ਕੱਢਤਾ, ਨਾ ਮੁੱਦਿਆਂ 'ਤੇ ਗੱਲ ਹੁੰਦੀ ਆ, ਨਾ ਹੀ ਕੰਮ ਹੁੰਦੇ ਨੇ। ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ ਤੁਸੀਂ। ਅਤੇ ਰਹੀ ਗੱਲ ਹੈ ਸੁਖਪਾਲ ਸਿੰਘ ਖਹਿਰਾ ਜੀ ਦੀ। ਸੁਖਪਾਲ ਸਿੰਘ ਖਹਿਰਾ ਜੀ ਦੇਖੋ, ਇਹ ਰਾਜੇ ਵੜਿੰਗ ਨੇ ਅਤੇ ਸੁਖਪਾਲ ਖਹਿਰੇ ਨੇ, ਇਹਨਾਂ ਨੇ ਆਮ ਆਦਮੀ ਪਾਰਟੀ 'ਤੇ ਇੱਕ ਸੀਪ ਲਾਈ ਆ। ਉਹ ਕਿਵੇਂ ਲਾਈ ਹੈਗੀ? ਸੁਖਪਾਲ ਖਹਿਰਾ ਜੀ ਜਦੋਂ ਅੰਮ੍ਰਿਤਪਾਲ ਸਿੰਘ ਇੱਕ ਖਾਲਸਾ ਵੀ ਚਲਾਉਂਦੇ ਸੀ, ਤਾਂ ਸੁਖਪਾਲ ਖਹਿਰਾ ਜੀ ਨੂੰ ਪੁੱਛਿਆ ਗਿਆ ਕਿ ਕਿਸੇ ਪੱਤਰਕਾਰ ਨੇ ਪੁੱਛਿਆ, ਤੁਸੀਂ ਅੰਮ੍ਰਿਤਪਾਲ ਸਿੰਘ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕੁਛ ਨਹੀਂ ਜਵਾਬ ਦਿੱਤਾ। ਅਤੇ ਉਦੋਂ ਰਾਜਾ ਵੜਿੰਗ ਕਹਿੰਦਾ ਸੀਗਾ ਕਿ ਇਹਨੂੰ ਪਾਕਿਸਤਾਨ ਤੋਂ ਫੰਡ ਆਉਂਦਾ, ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ।
ਇਹ ਸੰਸਦ ਦੇ ਵਿੱਚ ਜਾ ਕੇ ਉਹ ਗੱਲ ਕਹਿ ਰਿਹਾ ਸੀਗਾ। ਇਹ ਤੋਂ ਬਾਅਦ ਦੇ ਵਿੱਚ ਜਦੋਂ ਉਹ ਸੰਸਦ ਦੇ ਵਿੱਚ ਜਾ ਕੇ ਕਹਿੰਦਾ ਸੀਗਾ ਤੇ ਸੁਖਪਾਲ ਖਹਿਰਾ ਕੁਛ ਬੋਲਦਾ ਨਹੀਂ ਸੀ। ਜਦੋਂ
ਨਹੀਂ, ਸੁਖਪਾਲ ਖਹਿਰਾ ਤਾਂ ਕਹਿੰਦਾ ਮੈਂ ਬੰਦੀ ਸਿੰਘਾਂ ਦੀ ਗੱਲ ਕਰਦਾ।
ਨਹੀਂ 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 ਨਹੀਂ, ਜਦੋਂ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗੀ, ਫਿਰ ਸੁਖਪਾਲ ਖਹਿਰਾ NSA ਦਾ ਵਿਰੋਧ ਕਰਨ ਲੱਗ ਗਿਆ ਅਤੇ ਰਾਜਾ ਵੜਿੰਗ ਚੁੱਪ ਕਰ ਗਿਆ। ਉਦੋਂ ਰਾਜਾ ਵੜਿੰਗ, ਫਿਰ ਸੁਖਪਾਲ ਖਹਿਰਾ ਰਾਜੇ ਵੜਿੰਗ ਨੂੰ ਕਿਉਂ ਨਹੀਂ ਬੋਲ ਰਿਹਾ ਵੀ ਤੂੰ ਕਿਹੜੀ ਗੱਲੋਂ ਕਹਿੰਦਾ ਸੀਗਾ ਇਹਨੂੰ ਪਾਕਿਸਤਾਨ ਤੋਂ ਫੰਡ ਆਉਂਦਾ? ਜੇ ਭਗਵੰਤ ਮਾਨ ਦੋਸ਼ੀ ਆ ਤਾਂ ਦੋਸ਼ੀ ਨਾਲ ਰਾਜਾ ਵੜਿੰਗ ਵੀ ਆ।
ਨਹੀਂ, ਤੁਸੀਂ ਆਪਾਂ ਚਲੋ ਸੰਗਰੂਰ ਸੀਟ ਦੀ ਗੱਲ ਕਰਦੇ ਹਾਂ, ਕਿੰਨੀ ਕੁ ਵੋਟ ਤੇ ਤੁਸੀਂ ਕਿਹਾ ਸੀ ਮਾਨ ਸਾਹਿਬ ਕਿੰਨੀ ਆਗੇ, ਕਿੰਨੀ ਕੁ ਵੋਟ ਦੀ ਲੀਡ ਨਾਲ ਜਿੱਤਣਗੇ?
ਹਾਂਜੀ, ਦੇਖੋ ਜੀ, ਜਿਹੜਾ ਸੰਗਰੂਰ ਤੋਂ ਪਰਲੇ ਪਾਸੇ ਵਾਲਾ ਜਿਹੜੀ ਏਰੀਆ ਗਾ, ਸੁਨਾਮ, ਦਿੜਬਾ, ਧੂਰੀ, ਸੰਗਰੂਰ, ਇਹਦੇ ਬਾਰੇ ਨਹੀਂ ਕੋਈ ਜਾਣਕਾਰੀ, ਪਰ ਇਧਰੋਂ ਲੀਡ ਲੈ ਜਾਣਗੇ।
ਹੂੰ
ਹਾਂ ਜੀ, ਇਧਰੋਂ ਚਾਰ ਹਲਕਿਆਂ ਚੋਂ ਘੱਟ ਤੋਂ ਘੱਟ 20,000 25,000 ਦੀ ਲੀਡ ਲੈ ਜਾਣਗੇ।
ਹੂੰ ਟੱਕਰ ਕਿਹਨਾਂ ਨਾਲ ਮੰਨਦੇ ਹੋ?
ਹਾਂਜੀ, ਟੱਕਰ ਤਾਂ ਜੀ ਦੇਖੋ, ਖਹਿਰੇ ਦੀ ਵੀ ਵੋਟ ਵਧੀਆ, ਆਮ ਆਦਮੀ ਪਾਰਟੀ ਦੀ ਵੀ ਵੋਟ ਵਧੀਆ।
Mp ਦੀਆਂ ਇਲੈਕਸ਼ਨਾਂ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਅਸੀਂ ਤਾਂ ਜੀ ਪਹਿਲਾਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਹਾਂ, ਅਕਾਲੀ ਦਲ ਨੂੰ ਵੋਟ ਪਾਉਣੀ। ਦੇਖੋ, ਉਹਦਾ ਪਾਰਟੀਆਂ ਜਿੱਤਦੀਆਂ ਆਉਂਦੀਆਂ, ਹਾਰਦੀਆਂ ਆਉਂਦੀਆਂ, ਆਪਦਾ ਆਪਦਾ ਹਰੇਕ ਕਰਦੀ ਹੈ। ਜਿਹੜਾ ਅਸੀਂ ਪਾਰਟੀ ਨੂੰ ਵੋਟ ਪਾ ਰਹੇ ਹਾਂ, ਅਸੀਂ ਪਹਿਲਾਂ ਤੋਂ ਪਿੱਛੇ ਤੋਂ ਜੁੜੇ ਹੋਏ ਆ, ਚਾਹੇ ਚੰਗੀ ਹੈ ਚਾਹੇ ਮਾੜੀ ਹੈ, ਸਾਡੀ ਪਾਰਟੀ ਸਾਡੇ ਵਾਸਤੇ ਸਾਡੀ ਇੱਕ ਮਾਂ ਪਾਰਟੀ ਹੈ ਅਕਾਲੀ ਪਾਰਟੀ, ਅਸੀਂ ਉਹਦੇ ਨਾਲ ਹੀ ਜੁੜੇ ਹੋਏ ਹਾਂ।
ਕੀ ਲੱਗਦਾ, ਜਿੱਤ ਜਾਣਗੇ?
ਹਾਂਜੀ, ਸਾਡੇ ਹਿਸਾਬ ਨਾਲ ਤਾਂ ਵੀ ਐਤਕੀ ਅਕਾਲੀ ਪਾਰਟੀ।
ਮੌਜੂਦਾ ਸਰਕਾਰ ਤੋਂ ਖੁਸ਼ ਹੋਗੇ?
ਮੌਜੂਦਾ ਸਰਕਾਰ ਤੋਂ ਵੀ ਖੁਸ਼ ਆ, ਜਿਵੇਂ ਹੁਣ ਤੇਰਾ ਅੰਮ੍ਰਿਤਪਾਲ ਅੰਦਰ ਸਿੱਟਤਾ, ਸਿੱਖਾਂ ਨਾਲ ਥੋੜ੍ਹਾ ਜਿਹਾ ਵਿਰੋਧ ਕਰ ਰਹੀ ਹੈ ਪਾਰਟੀ, ਇਸ ਕਰਕੇ ਜਿਵੇਂ ਹੁਣ ਕੋਈ ਸੱਚ ਦਾ ਕੰਮ ਕਰਦਾ, ਅੱਜ 2-3 ਲੱਖ ਬੰਦੇ ਨੂੰ ਉਹਨੇ ਬੰਦੇ ਨੇ ਅੰਮ੍ਰਿਤ ਛਕਾਇਆ ਸੀ, ਕੋਈ ਮਾੜਾ ਨਹੀਂ ਸੀ ਕੀਤਾ, ਉਹਦਾ ਚੱਕ ਕੇ ਵਿਚਾਰੇ ਨੂੰ ਤਿਹਾੜ ਜੇਲ੍ਹ 'ਚ ਸਿੱਟਿਆ ਗਿਆ।
ਡਿਬਰੂਗੜ੍ਹ।
ਡਿਬਰੂਗੜ੍ਹ, ਮਾਫ ਕਰਨਾ। ਇਹ ਕਰਕੇ ਵੀ ਥੋੜ੍ਹਾ ਜਿਹਾ ਸੀ ਇਹ ਪਾਰਟੀ ਵਧੀਆ ਸੀ ਇਹ ਵੀ, ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਵੀ ਕਿਉਂ ਇਹ ਕੰਮ ਹੋ ਰਿਹਾ, ਸਿੱਖਾਂ ਦੇ ਕਿਉਂ ਖਿਲਾਫ ਹੋ ਰਿਹਾ।
ਸਿੱਖਾਂ ਦੇ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਖੜੇ ਨੇ।
ਹਾਂਜੀ, ਉਹ ਵੀ ਖੜੇ।
ਕੀ ਦੇਖ ਰਹੇ ਹੋ?
ਉਹ ਵੀ ਬਹੁਤ ਵਧੀਆ ਜੀ, ਜਿਹੜੇ ਆਪਦੀ ਲੜਾਈ ਲੜ ਰਹੇ ਆ, ਬਹੁਤ ਜਿਵੇਂ ਉਮਰ ਦੇ ਹਿਸਾਬ ਨਾਲ ਠੀਕ ਆ ਗਏ ਵਿਚਾਰੇ, ਅੱਗੇ ਵੀ ਜਿੱਤੇ ਆ ਆਪਣੇ ਸੰਗਰੂਰ ਚੋਂ, ਜਿਹਨੇ ਕਿ ਮੁੱਖ ਮੰਤਰੀ ਨੂੰ ਹਰਾਇਆ ਉਹਨਾਂ ਨੇ। ਉਹ ਵੀ ਬਹੁਤ ਵਧੀਆ ਸੁਭਾਅ ਦੇ ਆ, ਬਹੁਤ ਚੰਗੇ ਬੰਦੇ ਆ।
ਕੀ ਲੱਗਦਾ, ਜਿੱਤ ਜਾਣਗੇ?
ਦੇਖੋ ਜੀ, ਹੁਣ ਅਸੀਂ ਤਾਂ ਆਪਦੀ ਪਾਰਟੀ ਦਾ ਨਾਂ ਲਵਾਂਗੇ। ਜੇ ਅਸੀਂ ਹੋਰ ਨੂੰ ਕਹਿੰਦੇ, ਅਗਲਾ ਕਹਿੰਦਾ ਉਹਨੂੰ ਵੀ ਕਹਤਾ, ਉਹਨੂੰ ਵੀ ਕਹਤਾ। ਅਸੀਂ ਤਾਂ ਆਪਦੀ ਪਾਰਟੀ ਨੂੰ ਕਹਿੰਦੇ ਵੀ ਸਾਡੀ ਪਾਰਟੀ ਕੋਈ ਜਿੱਤੇ।
ਜੀ ਜੀ। ਪਾਰਟੀ ਅੱਗੇ ਜਾ ਰਹੀ ਆ?
ਕੋਈ ਪਤਾ ਨਹੀਂ ਭਰਾਵਾ, ਆਪਾਂ ਤਾਂ ਕੰਮ 'ਚ ਧਿਆਨ ਰੱਖਦੇ ਆ।
ਨਹੀਂ, ਆਸੇ-ਪਾਸੇ ਦੇਖਦੇ ਹੋਵੋਗੇ।
ਕੋਈ ਇੰਟਰਸਟ ਨਹੀਂ ਹੈ ਆਪਾਂ ਨੂੰ।
ਮੌਜੂਦਾ ਸਰਕਾਰ ਭਗਵੰਤ ਮਾਨ ਦੀ, ਆਮ ਆਦਮੀ ਦੀ ਹੈ, ਕੀ ਲੱਗਦਾ ਕੰਮ ਕਰੇ ਨੇ ਉਹਨਾਂ ਨੇ?
ਕੰਮ ਠੀਕ ਆ, ਕੁਛ ਵਧੀਆ ਵੀ ਕਰਿਆ, ਕੁਛ ਨਹੀਂ ਵੀ ਕਰਿਆ।
ਨਸ਼ਾ, ਬੇਰੁਜ਼ਗਾਰੀ?
ਉਹ ਤਾਂ ਉਵੇਂ ਹੀ ਆ ਸਾਰਾ ਕੁਛ, ਹੁਣ ਤਾਂ ਕੀ ਠੱਲ ਪਈ ਆ ਹਾਲੇ।
ਕਿਹੜੀ ਸਰਕਾਰ ਨੂੰ ਤੁਸੀਂ ਵਧੀਆ ਮੰਨਦੇ ਹੋ? ਚਲੋ ਇਹਨੂੰ ਛੱਡ ਕੇ ਵੀ ਪੁਰਾਣੀ ਸਰਕਾਰ ਆ ਵਧੀਆ ਸੀ।
ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਮਿਹਨਤ ਕਰਕੇ ਹੀ ਖਾਂਦੇ ਆ, ਮਿਹਨਤ ਕਰਕੇ ਹੀ ਖਾਵਾਂਗੇ। ਅਸੀਂ ਤਾਂ ਨੋਟਾਂ ਨੂੰ ਪਾਵਾਂਗੇ, ਕਿਸੇ ਨੂੰ ਨਹੀਂ ਪਾਉਂਦੇ।
ਨੋਟਾਂ ਦਾ ਬਟਨ ਦਬਾਓਗੇ?
ਹਾਂਜੀ।
ਵੀ ਕਿਸੇ ਤੇ ਖੁਸ਼ ਨਹੀਂ ਹੈਗੇ?
ਨਹੀਂ।
ਜੀ, ਧੰਨਵਾਦ।